ਸਰਦਾਰ ਜੀ, ਆਪਣੇ ਨਾਲ ਤਾਂ ਬਹੁਤ ਵੱਡਾ ਧੋਖਾ ਹੋਇਆ। ਮੈਂ ਤਾਂ ਪਿੰਡ 'ਚ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਾ। ਇਹ ਧੋਖੇ ਦੀ ਤਾਂ ਮੈਨੂੰ ਉਮੀਦ ਵੀ ਨਹੀਂ ਸੀ ਵੀ ਸਾਡੇ ਨਾਲ ਐਡੀ 420 ਹੋਊਗੀ। ਸੋਚਿਆ ਸੀ ਕੀ ਤੇ ਹੋ ਗਿਆ ਕੀ।
ਕੁਲਦੀਪ, ਫਿਕਰ ਨਾ ਕਰ, ਆਪਾਂ ਕੁਛ ਕਰਦੇ ਹਾਂ।
ਤੁਸੀਂ ਮੈਨੂੰ ਫੋਨ ਦਿਓ। ਸਤਿ ਸ੍ਰੀ ਅਕਾਲ ਭੈਣ ਜੀ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ ਹੁਣੇ ਹੀ। ਮੈਂ ਤੇ ਜੱਸ ਦਾ ਡੈਡੀ ਦੋਨੋਂ ਤੁਹਾਡੇ ਕੋਲ ਆਉਣ ਲੱਗੇ ਹਾਂ, ਕੋਈ ਜ਼ਰੂਰੀ ਗੱਲ ਕਰਨੀ ਹੈ। ਸਤਿ ਸ੍ਰੀ ਅਕਾਲ।
ਕੁਲਦੀਪ, ਆਪਾਂ ਬੈਠ ਕੇ ਗੱਲ ਕਰਦੇ ਹਾਂ।
ਬੈਠ ਕੇ ਗੱਲ ਕਰਨੇ ਨੂੰ ਰਹਿ ਕੀ ਗਿਆ?
ਨਹੀਂ, ਮੈਂ ਕੋਈ ਨਾ ਕੋਈ
ਆਹ ਜੋ ਰਿਪੋਰਟਾਂ ਬੋਲਦੀਆਂ ਨੇ, ਇਹ ਝੂਠ ਹੈ। 2 ਮਹੀਨੇ ਮੇਰੇ ਪੁੱਤ ਨੂੰ ਗਏ ਨੂੰ ਹੋਏ ਨੇ ਤੇ ਇਹਨੂੰ ਸਾਢੇ ਤਿੰਨ ਮਹੀਨੇ ਤੋਂ ਉੱਪਰ ਦਾ ਟਾਈਮ ਹੋ ਗਿਆ। ਪਤਾ ਨਹੀਂ ਕਿਹਦਾ ਗੰਦਾ ਖੂਨ ਚੱਕੀ ਫਿਰਦੀ ਹੈ। ਮੈਂ ਇਹਦੀ ਮਾਂ ਨਾਲ ਗੱਲ ਤਾਂ ਕਰਨੀ ਕਰਨੀ ਹੈ ਕਿ ਧੋਖਾ ਦੇਣ ਨੂੰ ਤੈਨੂੰ ਸਾਡਾ ਹੀ ਪਰਿਵਾਰ ਮਿਲਿਆ ਸੀ।
ਕੁਲਦੀਪ, ਤੂੰ ਆਪ ਨਾ ਬਿਮਾਰ ਹੋ ਜਾਈਂ, ਮੈਂ ਤੇਰੇ ਨਾਲ ਉਸ ਘਰ ਚੱਲਦਾ। ਹੁਣੇ ਚੱਲਦੇ ਆਂ ਆਪਾਂ, ਹੁਣੇ ਗੱਲ ਦਾ ਇਹਦਾ ਨਿਪਟਾਰਾ ਕਰਨਾ ਆਪਾਂ। ਚੱਲ ਚੱਲੀਏ।
ਉਹਦੀ ਮਾਂ ਨੂੰ ਇਹ ਰਿਪੋਰਟ ਦਿਖਾਉਣੀ ਹੈ।
ਹਾਂ, ਉਹਨੂੰ ਮੈਂ ਮੂਹਰੇ ਹੋ ਕੇ ਗੱਲ ਕਰਾਂਗਾ, ਤੂੰ ਘਬਰਾ ਨਾ। ਚਲੋ ਚੱਲੀਏ ਆਪਾਂ, ਆਓ ਹੁਣੇ ਚੱਲੀਏ ਆਪਾਂ। ਇਹ ਕਿਹੜੀ ਗੱਲ ਆ, ਸਾਡੇ ਨਾਲ ਧੋਖਾ।